ਸਤਿ ਸ਼੍ਰੀ ਅਕਾਲ ਜੀ, ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਵੀਡੀਓ ਵਿੱਚ ਇੰਦਰ ਤੇ ਮਿੰਦੋ ਦਾ ਮਿਲਾਪ ਕਿਵੇਂ ਹੁੰਦਾ, ਕਿਉਂਕਿ ਦੋਵੇਂ ਮੰਗਲੀਕ ਆ ਤੇ ਇਹਨਾਂ ਦੀ ਕੁੰਡਲੀ ਵੀ ਮੈਚ ਕਰਦੀ ਆ ਤੇ ਇੰਦਰ ਪਹਿਲਾਂ ਤੋਂ ਹੀ ਮਿੰਦੋ ਨੂੰ ਜਾਣਦਾ ਸੀ। ਸੋ ਇਹ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੰਦਰ ਆਪਣੀ ਭੂਆ ਦੇ ਕੋਲ ਰਹਿ ਰਿਹਾ, ਪਰ ਉੱਥੇ ਹੀ ਉਸਦੀ ਭੂਆ ਦੀ ਕੁੜੀ ਨਵੀ ਇੰਦਰ ਨੂੰ ਬਿਲਕੁਲ ਵੀ ਲਾਈਕ ਨਹੀਂ ਕਰ ਰਹੀ, ਕਿਉਂਕਿ ਉਹ ਚਾਹੁੰਦੀ ਆ ਕਿ ਜਿਹੜਾ ਉਸਦੀ ਜਿਵੇਂ ਉਸਦਾ ਭਰਾ ਗਗਨ ਉਸਦੇ ਹਰ ਇੱਕ ਗੱਲ ਵਿੱਚ ਹਾਂ ਵਿੱਚ ਹਾਂ ਮਿਲਾਉਂਦਾ, ਉੱਦਾਂ ਹੀ ਇੰਦਰ ਮਿਲਾਵੇ। ਤੇ ਇੰਦਰ ਪਰ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਦੱਸਦਾ ਤੇ ਉਸਨੂੰ ਪਤਾ ਵੀ ਲੱਗ ਗਿਆ ਕਿ ਨਵੀ ਕਿੱਦਾਂ ਦੀ ਆ। ਉਹ ਉਸਨੂੰ ਸਮਝਾਉਣ ਦੀ ਹੀ ਕੋਸ਼ਿਸ਼ ਕਰ ਰਿਹਾ ਹੁੰਦਾ, ਪਰ ਨਵੀ ਨੂੰ ਬੜਾ ਗੁੱਸਾ ਲੱਗਦਾ ਹੈ ਤੇ ਇਸ ਕਰਕੇ ਉਹ ਗਗਨ ਦੇ ਕੰਨ ਭਰ ਦਿੰਦੀ ਆ। ਪਰ ਇੰਦਰ ਆਪਣੇ ਮਕਸਦ ਲਈ ਹੀ ਇੱਥੇ ਆਇਆ ਹੁੰਦਾ ਹੈ, ਕਿਉਂਕਿ ਉਹ ਮਿੰਦੋ ਨੂੰ ਪਹਿਲਾਂ ਤੋਂ ਜਾਣਦਾ ਹੈ ਤੇ ਉਹ ਕਿਰਨ ਨੂੰ ਕਿਸੇ ਤਰੀਕੇ ਨਾਲ ਦੱਸਣਾ ਚਾਹੁੰਦਾ ਹੈ ਕਿ ਮੈਂ ਉਸਦੀ ਭੈਣ ਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਹੈ। ਸੋ ਪਹਿਲਾਂ ਤਾਂ ਉਹ ਬਹਾਨੇ ਨਾਲ ਉੱਥੇ ਆਪਣੇ ਰਿਸ਼ਤੇ ਦੀਆਂ ਗੱਲਾਂ ਕਰਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਮੈਂ ਮੰਗਲੀਕ ਆ ਤੇ ਮੈਨੂੰ ਕੁੜੀ ਵੀ ਮੰਗਲੀਕ ਚਾਹੀਦੀ ਆ, ਕਿਉਂਕਿ ਮੇਰੀ ਉਮਰ ਵੀ ਹੁਣ ਕਾਫੀ ਹੋ ਚੁੱਕੀ ਆ ਤੇ ਕੁੜੀ ਵੀ ਮੈਨੂੰ ਤੀਹ ਸਾਲਾਂ ਦੀ ਆ, ਤੇਤੀ ਸਾਲਾਂ ਦੀ ਚਾਹੀਦੀ ਆ। ਤੇ ਇਹ ਸਾਰੀਆਂ ਗੱਲਾਂ ਜਦੋਂ ਕਿਰਨ ਦੇ ਸਾਹਮਣੇ ਕਰ ਰਿਹਾ ਹੁੰਦਾ ਤੇ ਕਿਰਨ ਦਾ ਦਿਮਾਗ ਉਸੇ ਵੇਲੇ ਆਪਣੀ ਭੈਣ ਮਿੰਦੋ ਵੱਲ ਜਾਂਦਾ ਹੈ। ਉਹ ਸੋਚਦੀ ਆ ਕਿ ਮਿੰਦੋ ਵੀ ਮੰਗਲੀਕ ਆ ਤੇ ਉਸਦਾ ਰਿਸ਼ਤਾ ਨਹੀਂ ਹੋ ਰਿਹਾ ਹੁੰਦਾ, ਇਸ ਕਰਕੇ ਉਹ ਆਪਣੀ ਭੈਣ ਮਿੰਦੋ ਬਾਰੇ ਦੇਵ ਨਾਲ ਗੱਲ ਕਰ ਲੈਂਦੀ ਆ। ਤੇ ਉੱਥੇ ਹੀ ਦੇਵ ਜਾਣੀ ਕਿ ਇੰਦਰ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਮਿੰਦੋ ਬਾਰੇ, ਉਹ ਚਾਹੁੰਦਾ ਹੈ ਕਿ ਮੇਰਾ ਮਿੰਦੋ ਦੇ ਨਾਲ ਹੀ ਰਿਸ਼ਤਾ ਹੋਵੇ ਤੇ ਉਹ ਆਪਣੀ ਭਾਬੀ ਨੂੰ ਉਸੇ ਵੇਲੇ ਪਹਿਲਾਂ ਤਾਂ ਇੱਧਰ ਉੱਧਰ ਘੁਮਾ ਕੇ ਗੱਲਾਂ ਕਰਦਾ ਹੈ ਤੇ ਫਿਰ ਕਹਿ ਦਿੰਦਾ ਹੈ ਕਿ ਮੈਂ ਤਾਂ ਕੁੜੀ ਲੱਭ ਹੀ ਰਿਹਾ, ਤੁਸੀਂ ਆਪਣੀ ਭੈਣ ਨਾਲ ਮੈਨੂੰ ਮਿਲਾ ਹੀ ਦੇਵੋ। ਪਰ ਉਹ ਸੋਚਦੀ ਆ ਕਿ ਗਗਨ ਨੇ ਇਹ ਗੱਲਾਂ ਲਈ ਨਹੀਂ ਮੰਨਣਾ, ਕਿਉਂਕਿ ਗਗਨ ਤਾਂ ਹਮੇਸ਼ਾ ਕਿਰਨ ਨੂੰ ਗੁੱਸੇ ਨਾਲ ਹੀ ਬੋਲਦਾ ਹੈ ਤੇ ਉਸਦੀ ਕਿਸੇ ਵੀ ਗੱਲ ਨੂੰ ਨਹੀਂ ਮੰਨਦਾ। ਉਹ ਸੋਚਦੀ ਆ ਆਪਣੀ ਮੰਮੀ ਨਾਲ ਗੱਲ ਕਰਦੀ, ਉਹ ਆਪਣੀ ਸੱਸ ਨਾਲ ਗੱਲ ਕਰਦੀ ਆ ਤੇ ਉਸਨੂੰ ਕਹਿੰਦੀ ਆ ਕਿ ਮੈਂ ਚਾਹੁੰਦੀ ਆ ਕਿ ਇੰਦਰ ਦਾ ਰਿਸ਼ਤਾ ਮੇਰੀ ਭੈਣ ਮਿੰਦੋ ਨਾਲ ਹੋ ਜਾਵੇ। ਤੇ ਉੱਥੇ ਹੀ ਉਸਦੀ ਸੱਸ ਮੰਨ ਵੀ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਸਾਰੀ ਗੱਲ ਤਾਂ ਗਗਨ ਤੇ ਆ, ਜੇਕਰ ਗਗਨ ਮੰਨੇਗਾ ਤਾਂ ਆਪਾਂ ਨੂੰ ਕੋਈ ਵੀ ਇਸ ਗੱਲ ਦੀ ਟੈਨਸ਼ਨ ਨਹੀਂ ਕਿ ਰਿਸ਼ਤਾ ਨਾ ਹੋਵੇ। ਸੋ ਗਗਨ ਨਾਲ ਗੱਲ ਕਰਨ ਲਈ ਦੋਵੇਂ ਨੂੰਹ ਸੱਸ ਕਿਰਨ ਜਾਣੀ ਕਿ ਉਸਦੀ ਸੱਸ ਇਕੱਠੀਆਂ ਹੁੰਦੀਆਂ ਨੇ ਤੇ ਜਦ ਕਿਰ- ਗਗਨ ਦੇ ਨਾਲ ਇਹ ਗੱਲ ਕੀਤੀ ਜਾਂਦੀ ਆ ਤੇ ਗਗਨ ਸੋਚਦਾ ਹੈ ਕਿ ਇਹ ਤਾਂ ਸਾਰ ਮੇਰੇ ਪਹਿਲਾਂ ਘਰ ਤੇ ਹੀ ਹੱਕ ਜਮਾ ਰਿਹਾ ਸੀ, ਹੁਣ ਤਾਂ ਇਹ ਮੇਰੇ ਸਹੁਰਿਆਂ ਤੇ ਵੀ ਹੱਕ ਜਮਾਉਣਾ ਚਾਹੁੰਦਾ ਹੈ। ਜੇਕਰ ਇਸਦਾ ਰਿਸ਼ਤਾ ਮਿੰਦੋ ਨਾਲ ਹੋ ਗਿਆ ਤੇ ਇਸਨੇ ਤਾਂ ਉਸ ਘਰ ਦਾ ਜਵਾਈ ਬਣ ਜਾਣਾ ਹੈ ਤੇ ਮੇਰੇ ਉੱਤੇ ਦੂਣਾ ਰੋਹਬ ਪਾਇਆ ਕਰਨਾ ਹੈ। ਉਹ ਇਸ ਰਿਸ਼ਤੇ ਨੂੰ ਮਨਾ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਆਪਾਂ ਉੱਥੇ ਰਿਸ਼ਤਾ ਨਹੀਂ ਕਰਨਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮਿੰਦੋ ਦਾ ਰਿਸ਼ਤਾ ਇੰਦਰ ਨਾਲ ਹੋਵੇ। ਇਹ ਸਾਰਾ ਕੁਝ ਸੁਣ ਕੇ ਕਿਰਨ ਨੂੰ ਵੀ ਟੈਨਸ਼ਨ ਲੱਗ ਜਾਂਦੀ ਆ ਤੇ ਇੰਦਰ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸਨੇ ਤਾਂ ਸੋਚਿਆ ਹੈ ਕਿ ਰਿਸ਼ਤਾ ਮਿੰਦੋ ਨਾਲ ਹੀ ਹੋਵੇ ਤੇ ਹੁਣ ਉਹ ਗਗਨ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਗਗਨ ਨੇ ਜਿਹੜੀ ਉਸਨੂੰ ਨਾ ਕਰ ਦਿੱਤੀ, ਉਸ ਕਰਕੇ ਉਸਦੇ ਦਿਮਾਗ ਵਿੱਚ ਸਾਰਾ ਦਿਨ ਇਹੀ ਗੱਲ ਘੁੰਮਦੀ ਰਹਿੰਦੀ ਆ ਕਿ ਹੁਣ ਮੈਂ ਰਿਸ਼ਤਾ ਕਿਸ ਕਿਹੜੇ ਤਰੀਕੇ ਨਾਲ ਮਿੰਦੋ ਨਾਲ ਕਰਵਾਵਾਂਗਾ। ਸੋ ਦੇਖਦੇ ਹਾਂ ਕਿ ਹੁਣ ਮਿੰਦੋ ਤੇ ਦੇਵ ਦਾ ਰਿਸ਼ਤਾ ਕਿਵੇਂ ਨੇਪਰੇ ਚੜ੍ਹਦਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।